ਚੱਲ ਕੋਈ ਨਾ ਵਿਸ਼ਾਲੀ, ਤੂੰ ਐਵੇਂ ਫਿਕਰ ਨਾ ਕਰ, ਮੈਂ ਤੇਰੀ ਸੱਸ ਨਾਲ ਗੱਲ ਜ਼ਰੂਰ ਕਰਾਂਗੀ ਤੇ ਉਹ ਸਮਝ ਜੂ।
ਬੁਲਬੁਲ, ਤੈਨੂੰ ਕੀ ਲੱਗਦਾ ਵੀ ਮੈਂ ਆਪਦੀ ਸੱਸ ਨੂੰ ਕਦੇ ਸਮਝਾਇਆ ਨਹੀਂ? ਬਹੁਤ ਵਾਰੀ ਮੱਥਾ ਮਾਰ ਲਿਆ, ਪਰ ਉਹ ਨਹੀਂ ਸਮਝਦੀ ਯਾਰ। ਉਹਨੇ ਤਾਂ ਸੋਚ ਹੀ ਰੱਖਿਆ ਵੀ ਮੈਂ ਆਪਦੀ ਨੂੰਹ ਦਾ ਕੋਈ ਸ਼ੌਕ ਨਹੀਂ ਪੂਰਾ ਕਰਨਾ, ਬਸ ਦੁਖੀ ਕਰਕੇ ਰੱਖਣਾ, ਤੇ ਉਹ ਕਰੀ ਜਾਂਦੀ ਆ।
ਲੈ ਦੱਸ, ਉਹ ਕਿ ਲੋਕਾਂ ਦੀ ਪਰਵਾਹ ਨਾ ਕਰੋ। ਕੁੜੇ, ਆਪਾਂ ਸਮਾਜ 'ਚ ਹੀ ਰਹਿਣੇ ਆ, ਦੁੱਖ ਦੇ ਸੁੱਖ ਦੇ ਲੋਕ ਹੀ ਕੰਮ ਆਉਣਗੇ।
ਆਂਟੀ ਜੀ, ਆਪਾਂ ਲੋਕਾਂ ਤੋਂ ਲੈਣਾ ਕੀ ਹੈ? ਲੋਕ ਨਹੀਂ ਕੰਮ ਆਉਂਦੇ ਅੱਜ ਕੱਲ੍ਹ, ਅੱਜ ਕੱਲ੍ਹ ਤਾਂ ਆਪਣੇ ਹੀ ਕੰਮ ਆਉਂਦੇ ਨੇ।
ਮੇਰੀ ਗੱਲ ਸੁਣ ਲੈ ਭਾਈ, ਮੈਨੂੰ ਤਾਂ ਤੇਰੀਆਂ ਗੱਲਾਂ ਜੀਆਂ ਨਾ ਪੱਲੇ ਨਹੀਂ ਪੈਂਦੀਆਂ ਹੈਗੀਆਂ। ਇਹ ਤਾਂ ਦੇਖ ਸਾਡਾ ਪਿੰਡ ਹੈ, ਪਿੰਡ 'ਚ ਇਹੋ ਜਿਹਾ ਮਾਹੌਲ ਨਹੀਂ ਹੁੰਦਾ। ਮੈਂ ਤਾਂ ਆਪਦੀ ਨੂੰਹ ਨੂੰ ਨਾ ਅੱਜ ਬਾਹਰ ਨਿਕਲਣ ਦੇਵਾਂ, ਨਾ ਪਹਿਲਾਂ ਕਦੇ ਨਿਕਲਣ ਦਿੱਤੀ ਹੈ।
ਆਂਟੀ ਜੀ, ਉਹੀ ਤੁਹਾਡੀ ਬੁੜੀਆਂ ਵਾਲੀ ਸੋਚ। ਅੱਜ ਕੱਲ੍ਹ ਨਾ ਜ਼ਮਾਨਾ ਬਹੁਤ ਬਦਲ ਚੁੱਕਾ, ਔਰਤਾਂ ਕੀ ਕੁਛ ਨਹੀਂ ਕਰ ਸਕਦੀਆਂ, ਬੰਦੇ ਦੇ ਬਰਾਬਰ ਦਾ ਹੱਕ ਦਿੱਤਾ ਜਾਂਦਾ।
ਆਸ ਤਾਂ ਕੋਈ ਨਹੀਂ ਬੁਲਬੁਲ ਹੁਣ, ਤੇ ਨਾ ਹੀ ਕੋਈ ਉਮੀਦ ਆ, ਕਿਉਂਕਿ ਜਿਹੜੇ ਸੁਪਨੇ ਇੱਕ ਵਾਰ ਟੁੱਟ ਜਾਣ ਨਾ, ਉਹ ਦੁਬਾਰਾ ਨਹੀਂ ਜੁੜਦੇ ਹੈਗੇ। ਚੱਲ ਮੇਰੀ ਗੱਲ ਸੁਣ, ਤੂੰ ਬੈਠ ਇੱਥੇ, ਮੈਂ ਕੋਈ ਬਾਹਰ ਕੰਮ ਧੰਦਾ ਦੇਖਾਂ।
ਤੁਸੀਂ ਜਾਓ ਇੱਥੋਂ, ਜੇ ਕੋਈ ਇੱਥੇ ਆ ਗਿਆ ਐਵੇਂ ਕਲੇਸ਼ ਖੜਾ ਹੋਊ।
ਮੈਨੂੰ ਨਹੀਂ ਕੁਝ ਪਤਾ ਹੈਗਾ, ਕੋਈ ਆਵੇ ਚਾਹੇ ਨਾ ਆਵੇ, ਮੈਂ ਹੁਣ ਉਦੋਂ ਜਾਊਂਗੀ ਜਦੋਂ ਤੂੰ ਮੈਨੂੰ ਹਾਂ ਕਰੇਗਾ।
ਮੈਨੂੰ ਬਖਸ਼ ਦੇ, ਕਿਉਂ ਐਵੇਂ ਘਰ ਖਰਾਬ ਕਰਦੀ ਐ? ਸਮਝ ਜਾ।
ਤੂੰ ਸਮਝ ਜਾ ਨਾ, ਮੈਂ ਤੈਨੂੰ ਪਿਆਰ ਕਰਦੀ ਆ, ਕਿੰਨੀ ਕੁ ਵਾਰ ਸਮਝਾਵਾਂ? ਹੁਣ ਤੂੰ ਮੈਨੂੰ ਚਾਹੇ ਰੱਖ ਚਾਹੇ ਮਾਰ, ਪਰ ਮੈਂ ਨਹੀਂ ਜਾਂਦੀ।
ਪਰ ਮੈਂ
ਮੈਂ ਕੁਛ ਨਹੀਂ ਸੁਣਨਾ, ਤੈਨੂੰ ਮੈਨੂੰ ਅਪਣਾਉਣਾ ਹੀ ਪਊਗਾ। ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਅਨਮੋਲ।
ਮੈਂ ਇਹੋ ਜਿਹਾ ਕੁਝ ਨਹੀਂ ਕਰਨਾ।
ਵਿਸ਼ਾਲੀ, ਇਹ ਕੀ ਸੀਗਾ?
ਕੀ ਬੁਲਬੁਲ, ਕੀ ਮਤਲਬ?
ਦੇਖ ਵਿਸ਼ਾਲੀ, ਮੈਂ ਕੋਈ ਨਿਆਣੀ ਤਾਂ ਹੈ ਨਹੀਂ ਜਿਹੜਾ ਮੈਨੂੰ ਕੁਝ ਪਤਾ ਨਹੀਂ ਲੱਗਦਾ। ਮੈਨੂੰ ਸੱਚੀ ਸੱਚੀ ਦੱਸ ਦੇ, ਇਹ ਕੌਣ ਸੀ ਤੇ ਇੱਥੇ ਕੀ ਕਰਨ ਆਇਆ ਸੀ?
ਬੁਲਬੁਲ, ਤੂੰ ਗਲਤ ਸਮਝ ਰਹੀ ਆ, ਇਹ ਟੋਨੀ ਦਾ ਛੋਟਾ ਭਰਾ।
ਛੋਟਾ ਭਰਾ? ਪਰ ਭਾਜੀ ਦਾ ਤਾਂ ਕੋਈ ਛੋਟਾ ਭਰਾ ਹੀ ਨਹੀਂ ਹੈਗਾ, ਉਹ ਤਾਂ ਇਕੱਲੇ ਨੇ।
ਹਾਂ ਬੁਲਬੁਲ, ਮੈਨੂੰ ਵੀ ਵਿਆਹ ਤੋਂ ਬਾਅਦ ਪਤਾ ਲੱਗਿਆ ਵੀ ਇਹਨਾਂ ਦਾ ਛੋਟਾ ਭਰਾ ਹੈਗਾ, ਪਹਿਲਾਂ ਇਹਨਾਂ ਨੇ ਦੱਸਿਆ ਨਹੀਂ ਸੀਗਾ।
ਦੱਸਿਆ ਨਹੀਂ? ਪਰ ਕਿਉਂ? ਇਹਦਾ ਕੀ ਰੀਜ਼ਨ ਹੈ?
ਬੁਲਬੁਲ, ਅਸਲ 'ਚ ਇਹ ਟੋਨੀ ਦਾ ਸਕਾ ਭਰਾ ਨਹੀਂ ਹੈਗਾ, ਸੌਤੇਲਾ ਭਰਾ, ਤੇ ਇੱਥੇ ਨਹੀਂ ਰਹਿੰਦਾ, ਚੰਡੀਗੜ੍ਹ ਹੀ ਰਹਿੰਦਾ ਹੈਗਾ।
ਚੱਲ ਕੋਈ ਨਾ, ਜੇ ਸਕਾ ਭਰਾ ਨਹੀਂ ਹੈਗਾ, ਪਰ ਹੈਰਾਨੀ ਤਾਂ ਇਸ ਗੱਲ ਦੀ ਹੈ, ਤੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਪਹਿਲਾਂ ਇਹਨਾਂ ਨੇ ਤਾਂ ਨਹੀਂ ਦੱਸਿਆ ਕਿਉਂਕਿ ਗਲਤ ਕੰਮਾਂ 'ਚ ਪੈ ਗਿਆ ਸੀ।
ਗਲਤ ਕੰਮਾਂ 'ਚ? ਮੈਨੂੰ ਕੁਛ ਸਮਝ ਨਹੀਂ ਆ ਰਹੀ।
ਮਤਲਬ ਇਹ ਪਹਿਲਾਂ ਮੁੰਡਿਆਂ ਨਾਲ ਰਹਿਣ ਲੱਗ ਗਿਆ ਸੀ, ਮੰਡੀਰ 'ਚ ਰਲ ਗਿਆ ਸੀ ਤੇ ਲੜਾਈਆਂ ਕਰਨ ਲੱਗ ਗਿਆ ਸੀ। ਉਸ ਤੋਂ ਬਾਅਦ ਇਹਦੇ ਕਤਲ ਦਾ ਕੇਸ ਪੈ ਗਿਆ, ਤਾਂ ਹੀ ਇਹਦੇ ਘਰਦਿਆਂ ਨੇ ਦੱਸਿਆ ਨਹੀਂ।
ਅੱਛਾ, ਫਿਰ ਤਾਂ ਬਹੁਤ ਮਾੜੀ ਗੱਲ ਹੈ। ਇੰਨਾ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਾ ਹੋਣ ਦੇ ਬਾਵਜੂਦ ਵੀ ਇਹਨਾਂ ਕੰਮਾਂ 'ਚ ਪੈ ਗਿਆ।
ਇਹੀ ਤਾਂ ਮੈਨੂੰ ਨਹੀਂ ਸਮਝ ਆ ਰਿਹਾ ਬੁਲਬੁਲ, ਵੀ ਇੰਨਾ ਪੜ੍ਹਿਆ ਲਿਖਿਆ, ਇੰਨਾ ਸੋਹਣਾ ਸੁਨੱਖਾ ਗਾ, ਕਿਉਂ ਆਪਦੀ ਜ਼ਿੰਦਗੀ ਖਰਾਬ ਕਰ ਰਿਹਾ?
ਪਰ ਤੇਰੇ ਕੋਲ ਇੱਥੇ ਕੀ ਕਰਨ ਆਇਆ ਸੀ? ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਵਿਸ਼ਾਲੀ, ਮੈਨੂੰ ਸੱਚ ਸੱਚ ਦੱਸ ਦੇ ਕੀ ਗੱਲ ਹੈ।
ਮੈਂ ਤਾਂ ਆਹ ਗੇਟ ਨੂੰ ਤਾਲਾ ਲਾਉਣ ਆਈ ਸੀ।
ਦੇਖ ਵਿਸ਼ਾਲੀ, ਆਪਾਂ ਇਕੱਠੇ ਪੜ੍ਹੇ ਲਿਖੇ ਆ, ਤੂੰ ਮੇਰੀ ਬਹੁਤ ਵਧੀਆ ਫਰੈਂਡ ਹੈ। ਅੱਜ ਤੱਕ ਤੂੰ ਮੇਰੇ ਤੋਂ ਕੋਈ ਗੱਲ ਨਹੀਂ ਲੁਕੋਈ, ਪਰ ਮੈਨੂੰ ਅੱਜ ਲੱਗ ਰਿਹਾ ਤੂੰ ਮੈਥੋਂ ਕੁਝ ਲੁਕੋ ਰਹੀ ਹੈ।
ਮੈਂ ਕੀ ਲੁਕਾਉਣਾ ਬੁਲਬੁਲ ਤੇਰੇ ਤੋਂ? ਮੈਂ ਤਾਂ ਚਾਹ ਪੁੱਛਣ ਆਈ ਸੀ ਇਹਨੂੰ ਵੀ ਤੂੰ ਚਾਹ ਪੀਣੀ ਆ, ਹੋਰ ਕੋਈ ਗੱਲ ਨਹੀਂ ਹੈਗੀ।
ਤੂੰ ਜਿੰਨਾ ਮਰਜ਼ੀ ਮੇਰੇ ਤੋਂ ਗੱਲ ਲੁਕੋ ਲਾ, ਪਰ ਤੇਰੇ ਚਿਹਰੇ ਤੇ ਸਾਫ਼ ਦਿਖ ਰਿਹਾ ਕਿ ਤੂੰ ਕੁਝ ਲੁਕੋ ਰਹੀ ਹੈ ਮੇਰੇ ਤੋਂ।
ਬੁਲਬੁਲ, ਆਹ ਕੀ ਗੱਲਾਂ ਲੈ ਕੇ ਬਹਿ ਗਈ ਤੂੰ? ਤੂੰ ਤਾਂ ਇੱਕ ਗੱਲ ਨੂੰ ਫੜ ਕੇ ਬੈਠ ਗਈ। ਮੈਂ ਤਾਂ ਉਹਨੂੰ ਚਾਹ ਹੀ ਪੁੱਛਣ ਆਈ ਸੀ, ਤੂੰ ਪਤਾ ਨਹੀਂ ਕੀ ਕੀ ਸੋਚੀ ਜਾਂਦੀ ਹੈ ਮੇਰੇ ਬਾਰੇ।
ਦੇਖ ਵਿਸ਼ਾਲੀ, ਤੂੰ ਆ ਬਹਾਨੇ ਜੇ ਨਾ ਮਾਰ ਮੇਰੇ ਕੋਲ। ਕਦੇ ਤੂੰ ਕਹਿੰਦੀ ਆ ਮੈਂ ਦਰਵਾਜ਼ੇ ਨੂੰ ਤਾਲਾ ਲਾਉਣ ਆਈ ਸੀ, ਕਦੇ ਕਹਿੰਦੀ ਮੈਂ ਉਹਨੂੰ ਚਾਹ ਪੁੱਛਣ ਆਈ ਸੀਗੀ। ਇਹ ਗੋਲਮੋਲ ਗੱਲਾਂ ਨੇ ਤੇਰੀਆਂ।
ਨਹੀਂ ਨਹੀਂ ਬੁਲਬੁਲ, ਤੂੰ ਤਾਂ ਮੇਰੀ ਪੱਕੀ ਸਹੇਲੀ ਆ, ਮੈਂ ਤੇਰੇ ਤੋਂ ਕੋਈ ਗੱਲ ਕਿਵੇਂ ਲੁਕਾਉਂਗੀ?
ਬਸ ਵਿਸ਼ਾਲੀ, ਜੇ ਪੱਕੀ ਸਹੇਲੀ ਸਮਝਦੀ ਹੁੰਦੀ ਨਾ, ਅੱਜ ਤੂੰ ਮੈਨੂੰ ਸੱਚਾਈ ਦੱਸਦੀ ਗੱਲ ਕੀ ਹੈ।
ਬੁਲਬੁਲ, ਐਵੇਂ ਦੀ ਕੋਈ ਗੱਲ ਨਹੀਂ ਜਿਵੇਂ ਦੀ ਤੂੰ ਸੋਚ ਰਹੀ ਆ। ਤੂੰ ਤਾਂ ਉਹੀ ਫਾਲਤੂ ਦੀਆਂ ਗੱਲਾਂ ਲੈ ਕੇ ਬੈਠ ਗਈ। ਚਲ ਆ ਚਲੀਏ ਆਪਾਂ।
ਪਰ ਕਿਸੇ ਗੈਰ ਮਰਦ ਦੇ ਗਲੇ ਲੱਗ ਕੇ ਚਾਹ ਕੌਣ ਪੁੱਛਦਾ ਹੁੰਦਾ? ਵਿਸ਼ਾਲੀ, ਜੋ ਤੂੰ ਕਰ ਰਹੀ ਹੈ, ਤੈਨੂੰ ਲੱਗਦਾ ਤੂੰ ਇਹ ਸਾਰਾ ਕੁਝ ਠੀਕ ਕਰ ਰਹੀ ਹੈ?
ਬੁਲਬੁਲ, ਮੈਨੂੰ ਇਹ ਤਾਂ ਨਹੀਂ ਪਤਾ ਵੀ ਮੈਂ ਜੋ ਕਰ ਰਹੀ ਹਾਂ ਉਹ ਸਹੀ ਆ ਜਾਂ ਗਲਤ, ਪਰ ਮੈਨੂੰ ਇੰਨਾ ਪਤਾ ਵੀ ਪਾਣੀ ਤੋਂ ਬਿਨਾਂ ਨਾ ਧਰਤੀ ਬੰਜਰ ਬਣ ਜਾਂਦੀ ਆ ਤੇ ਮੈਂ ਬੰਜਰ ਨਹੀਂ ਬਣ ਸਕਦੀ।
ਪਰ ਵਿਸ਼ਾਲੀ, ਟੋਨੀ ਨਾਲ ਤੇਰਾ ਵਿਆਹ ਹੋਇਆ, ਤੂੰ ਉਹਦੇ ਨਾਲ ਲਾਵਾਂ ਲਿੱਤੀਆਂ ਨੇ ਤੇ ਪੂਰੀ ਰੀਤੀ ਰਿਵਾਜ ਹੋਏ ਨੇ, ਤੂੰ ਐਵੇਂ ਉਹਨੂੰ ਨਕਾਰ ਨਹੀਂ ਸਕਦੀ।
ਮੈਂ ਕਦੋਂ ਨਕਾਰਦੀ ਹਾਂ ਬੁਲਬੁਲ? ਉਹ ਤਾਂ ਮੇਰੇ ਕੋਲ ਹੀ ਨਹੀਂ ਆਉਂਦਾ ਹੈਗਾ। ਨਾਲੇ ਜਿਹੜਾ ਪਿਆਰ ਮੈਨੂੰ ਟੋਨੇ ਤੋਂ ਚਾਹੀਦਾ ਸੀ ਨਾ, ਉਹ ਤਾਂ ਉਹਨੇ ਕਦੇ ਦਿੱਤਾ ਹੀ ਨਹੀਂ ਹੈਗਾ। ਉਹਨੂੰ ਤਾਂ ਬਸ ਸਾਰਾ ਦਿਨ ਕੰਮ ਹੀ ਕੰਮ ਦਿਖਦਾ, ਮੈਂ ਤਾਂ ਉਹਨੂੰ ਕਦੇ ਦਿਖੀ ਨਹੀਂ।
ਵਿਸ਼ਾਲੀ, ਮੈਂ ਮੰਨਦੀ ਹਾਂ ਕਿ ਕੰਮ ਵੀ ਜ਼ਰੂਰੀ ਹੈ, ਇਹਦੇ ਨਾਲ ਹੀ ਤੁਹਾਡੀ ਲਾਈਫ ਸੈੱਟ ਹੋ ਸਕਦੀ ਹੈ, ਪਰ ਇਹ ਵੀ ਨਹੀਂ ਹੈਗਾ ਵੀ ਸਾਰੀ ਜ਼ਿੰਦਗੀ 'ਚ ਕੰਮ ਹੀ ਕਰੀ ਜਾਣੇ ਨੇ। ਕਈ ਵਾਰੀ ਹੋਰ ਵੀ ਬਹੁਤ ਜ਼ਰੂਰਤਾਂ ਹੁੰਦੀਆਂ ਨੇ।
ਬੁਲਬੁਲ, ਦੇਖ, ਤੈਨੂੰ ਵੀ ਪਤਾ ਵੀ ਘਰ ਵਾਲੇ ਨੂੰ ਨਾ ਘਰ ਵਾਲੇ ਦਾ ਪਿਆਰ ਬਹੁਤ ਜ਼ਰੂਰੀ ਆ। ਇਕੱਲਾ ਘਰ 'ਚ ਸਮਾਨ ਪਿਆ ਨੇ ਕੁਛ ਨਹੀਂ ਕਰਨਾ ਹੈਗਾ। ਪਰ ਮੈਂ ਤਾਂ ਆਪ ਚਾਹੁੰਦੀ ਆ ਵੀ ਟੋਨੀ ਕਦੋਂ ਮੇਰੇ ਕੋਲ ਆਵੇ ਤੇ ਮੈਨੂੰ ਗਲ ਨਾਲ ਲਾਵੇ। ਸ਼ਾਇਦ ਇਹ ਤਾਂ ਸੁਪਨਾ ਬਣ ਕੇ ਰਹਿ ਗਿਆ। ਜੋ ਕੁਛ ਮੈਂ ਸੋਚਿਆ ਸੀ ਨਾ, ਉਹ ਤਾਂ ਬਿਲਕੁਲ ਵੀ ਨਹੀਂ ਹੋ ਰਿਹਾ। ਮੈਨੂੰ ਤਾਂ ਐਂ ਲੱਗਦਾ ਵੀ ਉਹਨੂੰ ਮੈਂ ਲੱਗਦੀ ਨਹੀਂ ਹੈਗੀ ਉਹਦੀ ਘਰ ਵਾਲੀ, ਇੱਕ ਬੇਗਾਨਿਆਂ ਵਾਂਗੂ ਮੇਰੇ ਕੋਲ ਦੀ ਲੰਘ ਜਾਂਦਾ।
ਵਿਸ਼ਾਲੀ, ਕਦੇ ਤੂੰ ਇਹ ਸੋਚਿਆ ਵੀ ਉਹਦੇ ਦਿਲ ਤੇ ਦਿਮਾਗ ਤੇ ਕੀ ਚੱਲ ਕੀ ਰਿਹਾ, ਉਹ ਕੀ ਸੋਚਦਾ ਹੋਊਗਾ? ਤੇ ਰਹੀ ਗੱਲ, ਤੂੰ ਕਹਿੰਦੀ ਹੈ ਨਾ ਕਿ ਤੂੰ ਉਹਦਾ ਵੇਟ ਕਰਦੀ ਹੈ ਵੀ ਕਦੋਂ ਉਹ ਗਲ ਨਾਲ ਲਾਵੇ ਤੈਨੂੰ, ਪਰ ਇਹ ਤਾਂ ਤੇਰੇ ਹੱਥ 'ਚ ਹੈ ਵੀ ਬੰਦੇ ਨੂੰ ਨੱਥ ਕਿਵੇਂ ਪਾਉਣੀ ਹੈ ਤੇ ਕਿਵੇਂ ਉਹਨੂੰ ਕਾਬੂ ਕਰਨਾ ਹੈ।
ਬੁਲਬੁਲ, ਮੈਂ ਮੰਨਦੀ ਆ ਵੀ ਇਹ ਮੇਰੇ ਹੱਥ 'ਚ ਆ ਵੀ ਬੰਦੇ ਨੂੰ ਵੱਸ 'ਚ ਕਿਵੇਂ ਕਰਨਾ ਗਾ, ਪਰ ਵੱਸ 'ਚ ਵੀ ਤਾਂ ਤਾਂ ਹੀ ਹੋਊਗਾ ਨਾ ਜੇ ਮੇਰੇ ਕੋਲ ਆ ਕੇ ਬੈਠ ਕੇ ਮੇਰੇ ਨਾਲ ਗੱਲਾਂ ਬਾਤਾਂ ਕਰੂਗਾ। ਉਹ ਤਾਂ ਮੇਰੇ ਕੋਲ ਖੜਨਾ ਨਹੀਂ ਪਸੰਦ ਕਰਦਾ। ਹੁਣ ਤਾਂ ਬਸ ਇੱਕ ਕੰਮ ਦੀ ਨਾ ਵੀ ਮੈਂ ਆਹ ਕੰਮ ਕਰਨਾ, ਸਾਰਾ ਦਿਨ ਤਾਂ ਬਾਹਰ ਰਹਿੰਦਾ, ਕਦੇ ਮੇਰੇ ਨਾਲ ਬੈਠ ਕੇ ਕੋਈ ਦੁੱਖ ਸੁੱਖ ਨਹੀਂ ਕੀਤਾ ਉਹਨੇ।
ਗੱਲ ਤਾਂ ਤੇਰੀ ਸਹੀ ਹੈ ਵਿਸ਼ਾਲੀ, ਜਦੋਂ ਇੱਕ ਔਰਤ ਨੂੰ ਬੰਦੇ ਤੋਂ ਪਿਆਰ ਨਾ ਮਿਲੇ ਨਾ, ਉਹ ਸੈਟੀਸਫਾਈ ਨਾ ਹੋਵੇ ਆਪਣੇ ਹਸਬੈਂਡ ਤੋਂ, ਫਿਰ ਉਹ ਬਾਹਰ ਹੀ ਜਾਂਦੀ ਹੈ। ਇਹਨੂੰ ਮੈਂ ਗਲਤ ਵੀ ਨਹੀਂ ਕਹਿ ਸਕਦੀ, ਪਰ ਇੱਕ ਵਾਰੀ ਉਹ ਆਪਣੇ ਹਸਬੈਂਡ ਨਾਲ ਗੱਲ ਤਾਂ ਕਰ ਹੀ ਸਕਦੀ ਹੈ ਵੀ ਮੈਂ ਤੇਰੇ ਤੋਂ ਸੈਟੀਸਫਾਈ ਨਹੀਂ ਹੈਗੀ। ਐਵੇਂ ਧੋਖਾ ਨਹੀਂ ਦੇ ਸਕਦੀ ਤੂੰ ਟੋਨੀ ਨੂੰ।
ਬੁਲਬੁਲ, ਮੈਂ ਟੋਨੀ ਨੂੰ ਧੋਖਾ ਨਹੀਂ ਦੇ ਰਹੀ, ਪਰ ਉਹਦੇ ਇਸ ਵਿਵਹਾਰ ਨੇ ਨਾ ਮੈਨੂੰ ਇਹ ਕੁਝ ਕਰਨ ਤੇ ਮਜਬੂਰ ਕੀਤਾ।
ਦੇਖ ਵਿਸ਼ਾਲੀ, ਇਹ ਤੇਰੀ ਆਪਣੀ ਲਾਈਫ ਹੈ, ਮੈਂ ਵੀ ਇੰਟਰਫੇਅਰ ਕਰਦੀ ਚੰਗੀ ਨਹੀਂ ਲੱਗਦੀ, ਪਰ ਤੂੰ ਇੱਕ ਵਾਰੀ ਫੇਰ ਸੋਚ ਲੈ।
ਹਾਂ ਬੁਲਬੁਲ, ਬਹੁਤ ਸੋਚ ਲਿਆ ਮੈਂ ਹੁਣ, ਪਰ ਇੱਕ ਸੁਹਾਗਣ ਹੋ ਕੇ ਮੈਂ ਰੰਡੇਪਾ ਤਾਂ ਨਹੀਂ ਕੱਟ ਸਕਦੀ ਨਾ।
ਦੇਖ ਵਿਸ਼ਾਲੀ, ਮੈਂ ਤੈਨੂੰ ਇਹੀ ਸਲਾਹ ਦੇ ਰਹੀ ਹਾਂ ਵੀ ਜੋ ਤੂੰ ਕਰ ਰਹੀ ਹੈ ਬਹੁਤ ਗਲਤ ਕਰ ਰਹੀ ਹੈ। ਜੇ ਇਸ ਗੱਲ ਦਾ ਟੋਨੀ ਨੂੰ ਪਤਾ ਲੱਗ ਗਿਆ, ਉਹ ਤਾਂ ਤੈਨੂੰ ਇਸ ਘਰੋਂ ਬਾਹਰ ਕੱਢ ਦੂ ਤੇ ਤੇਰੇ ਮਗਰੋਂ ਉਹਦਾ ਕੀ ਹਾਲ ਹੋਊਗਾ? ਕਦੇ ਤੂੰ ਸੋਚਿਆ ਤੇਰੇ ਮਾਪਿਓ ਤੇ ਕੀ ਬੀਤੂ? ਲੋਕ ਥਾਂ ਥਾਂ ਤੇ ਗੱਲਾਂ ਕਰਨਗੇ ਤੁਹਾਡੀਆਂ।
ਬੁਲਬੁਲ, ਮੈਂ ਹੀ ਸੋਚੀ ਜਾਵਾਂ, ਉਹ ਕਿਉਂ ਨਹੀਂ ਸੋਚਦਾ ਹੈਗਾ ਵੀ ਮੇਰੀ ਘਰ ਵਾਲੀ ਨੂੰ ਕਿਸੇ ਚੀਜ਼ ਦੀ ਲੋੜ ਨਾ ਹੋਵੇ ਜਾਂ ਮੇਰੇ ਨਾਲ ਕੋਈ ਦੁੱਖ ਸੁੱਖ ਨਾ ਕਰਨਾ ਹੋਵੇ? ਉਹਨੂੰ ਵੀ ਤਾਂ ਉਹਦੇ ਕੰਮ ਹੀ ਦੇਖਦੇ ਨੇ। ਪਰ ਹੁਣ ਮੈਂ ਜਿਹੜੇ ਰਾਹ ਪੈ ਗਈ ਨਾ, ਉੱਥੋਂ ਪਿੱਛੇ ਨਹੀਂ ਮੁੜਦੀ। ਫਿਰ ਚਾਹੇ ਟੋਨੀ ਕੁਛ ਮਰਜ਼ੀ ਕਰ ਲੇ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਆਪਦੀ ਜ਼ਿੰਦਗੀ ਵੀ ਦੇਖਣੀ ਆ। ਕਿਸੇ ਦੀ ਜ਼ਿੰਦਗੀ ਸਵਾਰਦੀ ਸਵਾਰਦੀ ਮੈਂ ਆਪਦੀ ਜ਼ਿੰਦਗੀ ਖਤਮ ਕਰ ਲਈ।
ਤੇ ਟੋਨੀ ਵੀ ਤਾਂ ਤੇਰੀ ਆਪਦੀ ਜ਼ਿੰਦਗੀ ਹੈ, ਤੂੰ ਬਹਿ ਕੇ ਉਹਨਾਂ ਨਾਲ ਗੱਲ ਕਰ ਲਾ।
ਬੁਲਬੁਲ, ਮੈਂ ਹੀ ਗੱਲ ਕਰਨ ਲਈ ਕਹਾਂ, ਮੈਂ ਕਿਉਂ ਉਹਦੀਆਂ ਮਿੰਨਤਾਂ ਕਰਾਂ? ਹਰ ਵਾਰੀ ਨਾ ਜਨਾਨੀ ਮਿੰਨਤਾਂ ਕਰਦੀ ਚੰਗੀ ਨਹੀਂ ਲੱਗਦੀ। ਕਦੇ ਕਦੇ ਬੰਦੇ ਨੂੰ ਉਹਦਾ ਮੂੰਹ ਵੀ ਪੜ ਲੈਣਾ ਚਾਹੀਦਾ ਵੀ ਉਹਨੂੰ ਕੋਈ ਦੁੱਖ ਤਾਂ ਨਹੀਂ। ਨਾਲੇ ਜੇ ਮੇਰੀ ਜਗ੍ਹਾ ਤੇ ਤੂੰ ਹੁੰਦੀ ਨਾ, ਤਾਂ ਤੂੰ ਕੀ ਕਰਦੀ? ਬੈਠ ਕੇ ਇਹ ਸੋਚੀ।
ਅਨਮੋਲ।
ਹਾਂਜੀ।
ਕਿਤੇ ਜਾ ਰਹੇ ਹੋ ਤੁਸੀਂ?
ਹਾਂਜੀ, ਮੈਨੂੰ ਕੰਮ ਸੀ, ਮੈਂ ਉੱਧਰ ਜਾਂਦਾ ਸੀ। ਦੱਸੋ, ਕੋਈ ਕੰਮ ਸੀ ਤੁਹਾਨੂੰ?
ਕੰਮ ਤਾਂ ਬਹੁਤ ਆ, ਹੁਣ ਮੈਂ ਕਿਹੜੇ ਕਿਹੜੇ ਕੰਮ ਗਿਣਾਵਾਂ ਤੈਨੂੰ?
ਲੱਗਦਾ ਦੀਪ ਦੀ ਗੱਲ ਮੰਨਣ ਦਾ ਵੇਲਾ ਆ ਗਿਆ।
ਹੈਲੋ।
ਹਾਂਜੀ।
ਕਿੱਧਰ ਖੋ ਗਏ?
ਉਹ ਕੁਛ ਨਹੀਂ, ਕੋਈ ਗੱਲ ਯਾਦ ਆ ਗਈ ਸੀ। ਦੱਸੋ, ਕੀ ਕੰਮ ਹੈ?
ਅੱਛਾ, ਗੱਲਾਂ ਹੀ ਯਾਦ ਕਰਦੇ ਰਹੋ, ਮੇਰੇ 'ਚ ਤਾਂ ਕਦੇ ਧਿਆਨ ਗਿਆ ਹੀ ਨਹੀਂ ਤੁਹਾਡਾ।
ਤੁਹਾਡੇ 'ਚ ਮੇਰਾ ਕਿਉਂ ਧਿਆਨ ਜਾਣਾ ਹੈ? ਮੇਰੀ ਗੱਲ ਸੁਣੋ, ਮੇਰੇ 'ਚ ਇਹੋ ਜਿਹਾ ਕੀ ਹੈ ਜੋ ਟੋਨੀ 'ਚ ਨਹੀਂ?
ਹੁਣ ਇਹ ਮੈਂ ਕਿਵੇਂ ਦੱਸਾਂ ਵੀ ਤੇਰੇ ਤੇ ਟੋਨੀ 'ਚ ਕੀ ਫਰਕ ਆ? ਬਸ ਤੂੰ ਆਪ ਹੀ ਦੇਖ ਲੈ, ਜਿਵੇਂ ਸੂਰਜ ਤੇ ਚੰਨ ਦਾ ਕੋਈ ਮੁਕਾਬਲਾ ਨਹੀਂ, ਉਵੇਂ ਤੇਰਾ ਟੋਨੀ ਨਾਲ ਕੋਈ ਮੁਕਾਬਲਾ ਨਹੀਂ।
ਉਹ ਜੇ ਟੋਨੀ ਨੂੰ ਪਤਾ ਲੱਗ ਗਿਆ, ਫੇਰ ਆਪਾਂ ਕੀ ਕਰਾਂਗੇ? ਆਪਣਾ ਹਾਲ ਬੁਰਾ ਹੋ ਜੂ।
ਕੱਚੀਆਂ ਗੋਲੀਆਂ ਨਹੀਂ ਖੇਡਦੀ, ਟੋਨੀ ਨੂੰ ਕੀ ਪਤਾ ਲੱਗਣਾ? ਉਹਦੀ ਤੂੰ ਫਿਕਰ ਨਾ ਕਰ, ਹੁਣ ਤਾਂ ਮੈਂ ਭਣਕ ਵੀ ਨਹੀਂ ਲੱਗਣ ਦਿੰਦੀ।
ਅੱਛਾ ਜੀ, ਇੰਨਾ ਭਰੋਸਾ ਤੁਹਾਨੂੰ?
ਭਰੋਸਾ ਵੀ ਆ ਤੇ ਪਿਆਰ ਵੀ ਬਹੁਤ ਆ, ਪਰ ਤੇਰੇ ਨਾਲ।
ਅੱਛਾ ਜੀ, ਚੱਲ ਕੋਈ ਗੱਲ ਨਹੀਂ, ਮੇਰੇ ਵੱਲੋਂ ਹਾਂ, ਪਰ ਟੋਨੀ ਨੂੰ ਭਿਣਕ ਨਹੀਂ ਲੱਗਣੀ ਚਾਹੀਦੀ ਇਸ ਗੱਲ ਦੀ।
ਸੱਚੀ ਹਾਂ?
ਹਾਂ, ਸੱਚੀ ਹਾਂ।
ਬਸ ਤੁਸੀਂ ਬੇਫਿਕਰ ਰਹੋ, ਟੋਨੀ ਨੂੰ ਨਹੀਂ ਕਿਸੇ ਗੱਲ ਦਾ ਪਤਾ ਲੱਗਦਾ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਹਮੇਸ਼ਾ ਖੁਸ਼ ਰੱਖੂੰਗੀ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜਿਹੜਾ ਕੁਝ ਮੈਂ ਕਹੂੰਗਾ ਉਹ ਕੁਝ ਕਰੇਂਗੀ?
ਜਾਨ ਮੰਗ, ਦੇਵਾਂ?
ਅੱਛਾ, ਐਡੀ ਗੱਲ ਹੋ ਗਈ ਫਿਰ।
ਹਾਂ।
ਚੱਲ ਕੋਈ ਨਾ, ਆਪਾਂ ਕਰਦੇ ਹਾਂ ਕਿਸੇ ਦਿਨ ਗੱਲ ਬਹਿ ਕੇ। ਮੈਨੂੰ ਜ਼ਰੂਰੀ ਕੰਮ ਆ, ਮੈਂ ਵੀ ਜਾਣਾ ਹੁਣ।
ਠੀਕ ਹੈ, ਜਾ, ਤੇ ਮੈਂ ਤੇਰਾ ਇੰਤਜ਼ਾਰ ਕਰੂੰਗੀ, ਜਲਦੀ ਵਾਪਸ ਆਈ।
ਕੋਈ ਗੱਲ ਨਹੀਂ, ਆਉਣਾ ਮੈਂ ਵੀ।
ਬਾਏ।
ਕੀ ਗੱਲ ਭਾਜੀ, ਬੜੇ ਚੁੱਪ-ਚੁੱਪ ਰਹਿੰਦੇ ਹੋ? ਕਦੇ ਸਾਡੇ ਕੋਲ ਵੀ ਬਹਿ ਜਾਇਆ ਕਰੋ।
ਲੈ ਬੈਠ ਕੇ ਦੱਸੋ, ਕੀ ਕੰਮ ਹੈ?
ਲੈ, ਜੇ ਕੰਮ ਹੋਊਗਾ ਤਾਂ ਹੀ ਤੁਸੀਂ ਬੈਠੋਗੇ। ਨਾਲੇ ਮੈਨੂੰ ਐਂ ਦੱਸੋ, ਮੇਰੀ ਸਹੇਲੀ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਹੈ? ਤੁਸੀਂ ਇਹਦਾ ਜੀ ਨਹੀਂ ਲਵਾਉਂਦੇ?
ਉਹ ਜੀ ਇਹਦਾ ਬਥੇਰਾ ਲੱਗਿਆ ਹੋਇਆ ਭੈਣੇ, ਇਹ ਕਿਹੜਾ ਨਵੀਂ ਵਿਆਹੀ ਹੈ?
ਛੱਡ ਬੁਲਬੁਲ, ਇਹਨਾਂ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਹੈ ਨਹੀਂ, ਇਹਨਾਂ ਨੇ ਤਾਂ ਸਿੱਧੀ ਗੱਲ ਨੂੰ ਵੀ ਪੁੱਠੀ ਲੈ ਕੇ ਜਾਣਾ ਹੁੰਦਾ।
ਨਾ ਮੈਂ ਤੇਰੀ ਕਿਹੜੀ ਗੱਲ ਨੂੰ ਪੁੱਠੀ ਲੈ ਗਿਆ?
ਭਾਜੀ, ਵਿਆਹ ਇੱਕ ਇਹੋ ਜਿਹਾ ਬੰਧਨ ਹੈ ਜਿਹੜਾ ਹਸਬੈਂਡ ਵਾਈਫ ਨੂੰ ਆਪਸ 'ਚ ਜੋੜ ਕੇ ਰੱਖਦਾ ਹੈ, ਨਾ ਕਿ ਤੋੜ ਕੇ।
ਜੋੜੇ ਹੋਈ ਆ ਭੈਣੇ, ਟੁੱਟੇ ਨਹੀਂ।
ਭਾਜੀ, ਵਿਆਹ ਤੋਂ ਬਾਅਦ ਹਰੇਕ ਜੋੜਾ ਬਾਹਰ ਘੁੰਮਣ ਜਾਂਦਾ ਹੈ, ਤੇ ਮੈਨੂੰ ਤਾਂ ਨੀ ਲੱਗਦਾ ਤੁਸੀਂ ਵਿਸ਼ਾਲੀ ਨੂੰ ਕਿਤੇ ਲੈ ਕੇ ਗਏ ਹੋ।
ਛੱਡ ਬੁਲਬੁਲ, ਤੂੰ ਘੁੰਮਣ ਫਿਰਨ ਦੀ ਗੱਲ ਕਰਦੀ ਆ, ਇਹ ਤਾਂ ਮੈਨੂੰ ਕਦੇ ਬਾਜ਼ਾਰ ਤੱਕ ਨਹੀਂ ਲੈ ਕੇ ਗਏ।
ਸਾਡੇ ਪਰਿਵਾਰ 'ਚ ਨਾ ਇਹੋ ਜਿਹਾ ਕੁਝ ਨਹੀਂ ਚੱਲਦਾ ਵੀ ਨੂੰਹਾਂ ਧੀਆਂ ਬਾਹਰ ਤੁਰੀਆਂ ਫਿਰਨ।
ਭਾਜੀ, ਹੁਣ ਸਮਾਂ ਬਹੁਤ ਬਦਲ ਗਿਆ। ਉਹ ਹੋਰ ਵੇਲੇ ਸੀ ਤੇ ਹੁਣ ਦਾ ਟਾਈਮ ਹੋਰ ਹੈ। ਹੁਣ ਤਾਂ ਦੁਨੀਆ ਚੰਦ ਤਾਰੇ ਤੱਕ ਪਹੁੰਚੀ ਪਈ ਹੈ।
ਛੱਡ ਬੁਲਬੁਲ, ਕਿਹਨੂੰ ਸਮਝਾ ਰਹੀ ਹੈ ਤੂੰ? ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਬਸ ਤੂੰ ਇਹ ਸਮਝ ਲੈ ਵੀ ਮੈਂ ਤਾਂ ਵਿਆਹ ਤੋਂ ਬਾਅਦ ਨਾ ਗੁਲਾਮੀ ਦੀ ਜੇਲ੍ਹ 'ਚ ਕੈਦ ਹੋ ਗਈ।
ਮੈਂ ਕੁਝ ਨਹੀਂ ਕਹਿ ਸਕਦਾ, ਜਿਵੇਂ ਮੈਂ ਕਹਿਤਾ ਨਾ ਤੈਨੂੰ ਉਵੇਂ ਹੀ ਚੱਲਣਾ ਪੈਣਾ।
ਐਂ ਥੋੜੀ ਹੁੰਦਾ ਭਾਜੀ, ਕਿਸੇ ਦੀ ਧੀ ਭੈਣ ਨੂੰ ਵਿਆਹ ਕੇ ਲਿਆਓ ਘਰੇ ਤੇ ਮੁੜ ਕੇ ਗੁਲਾਮ ਬਣਾ ਕੇ ਰੱਖੋ, ਹੁਣ ਉਹ ਘਰੋਂ ਬਾਹਰ ਹੀ ਨਾ ਕੱਢੋ। ਵਿਸ਼ਾਲੀ ਦੇ ਵੀ ਕੁਛ ਅਰਮਾਨ ਨੇ, ਇਹਦਾ ਵੀ ਦਿਲ ਕਰਦਾ ਵੀ ਮੈਂ ਘਰੋਂ ਬਾਹਰ ਜਾਵਾਂ ਤੇ ਕਿਤੇ ਘੁੰਮਾਂ ਫਿਰਾਂ।
ਜਦੋਂ ਕਹਿਤਾ ਨਾ ਭਾਈ ਸਾਡੇ ਇਹ ਰਿਵਾਜ ਨਹੀਂ।
ਬੁਲਬੁਲ, ਤੈਨੂੰ ਮੈਂ ਕਿਹਾ ਸੀ ਨਾ ਵੀ ਇਹਦੇ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲਾ, ਇਹਨੇ ਨਹੀਂ ਸਮਝਣਾ। ਪਰ ਤੈਨੂੰ ਲੱਗਦਾ ਸੀ ਵੀ ਤੇਰੀ ਗੱਲ ਮੰਨ ਜੂਗਾ। ਇਹ ਤਾਂ ਪੱਥਰ ਆ ਪੱਥਰ, ਜੋ ਕਦੇ ਵੀ ਨਹੀਂ ਪਿਘਲਦਾ ਹੈਗਾ।
ਸਹੀ ਗੱਲ ਹੈ ਵਿਸ਼ਾਲੀ ਤੇਰੀ। ਤੇਰੀ ਜ਼ਿੰਦਗੀ ਨੂੰ ਵੇਖ ਕੇ ਤਾਂ ਨਾ ਮੈਨੂੰ ਬਹੁਤ ਤਰਸ ਆ ਰਿਹਾ। ਹੁਣ ਪਤਾ ਲੱਗਿਆ ਮੈਨੂੰ, ਜਿਹੜਾ ਰਾਹ ਤੂੰ ਚੁਣਿਆ ਨਾ ਉਹ ਸਹੀ ਹੈ। ਦੇਖ ਲਾ, ਮੈਂ ਭਾਜੀ ਨੂੰ ਸਮਝਾਉਣ ਦੀ ਬਥੇਰੀ ਕੋਸ਼ਿਸ਼ ਕਰੀ, ਪਰ ਉਹ ਹੈ ਕਿ ਸਮਝਦਾ ਹੀ ਨਹੀਂ ਹੈਗਾ। ਉਹਨੂੰ ਤਾਂ ਐਂ ਲੱਗਦਾ ਵੀ ਔਰਤ ਸਿਰਫ ਬੰਦੇ ਦੀ ਪੈਰ ਦੀ ਜੁੱਤੀ ਬਣ ਕੇ ਰਵੇ, ਉਹਨੂੰ ਗੁਲਾਮ ਬਣਾ ਕੇ ਰੱਖਿਆ ਜਾਵੇ, ਹੋਰ ਕੋਈ ਗੱਲ ਨਹੀਂ। ਵੀ ਬੰਦੇ ਦਾ ਕੋਈ ਫਰਜ਼ ਨਹੀਂ ਬਣਦਾ ਕਿ ਉਹ ਆਪਣੀ ਘਰ ਵਾਲੀ ਨੂੰ ਕਿਤੇ ਘੁਮਾਵੇ ਫਿਰਾਵੇ? ਉਹਦੇ ਵੀ ਕੁਛ ਅਰਮਾਨ ਨੇ। ਵਿਸ਼ਾਲੀ ਨੂੰ ਦੇਖੇ ਨਾ ਮੈਨੂੰ ਤਾਂ ਆਪਣੇ ਫਿਊਚਰ ਬਾਰੇ ਟੈਨਸ਼ਨ ਹੋਈ ਜਾਂਦੀ ਹੈ ਵੀ ਜੇ ਮੇਰਾ ਘਰ ਵਾਲਾ ਟੋਨੀ ਭਾਜੀ ਵਾਂਗੂ ਨਿਕਲਿਆ, ਫਿਰ ਮੇਰਾ ਕੀ ਹਾਲ ਹੋਊਗਾ? ਸੱਚੀ ਵਿਸ਼ਾਲੀ ਤੇ ਬਥੇਰਾ ਤਰਸ ਆਈ ਜਾਂਦਾ। ਪਹਿਲੇ ਤਾਂ ਮੈਨੂੰ ਲੱਗਿਆ ਸੀ ਵੀ ਵਿਸ਼ਾਲੀ ਅਨਮੋਲ ਨਾਲ ਗੱਲ ਕਰਕੇ ਗਲਤ ਕਰ ਰਹੀ ਹੈ, ਪਰ ਹੁਣ ਮੈਨੂੰ ਯਕੀਨ ਹੋ ਗਿਆ ਜਿਹੜਾ ਵਿਸ਼ਾਲੀ ਨੇ ਰਾਹ ਚੁਣਿਆ ਉਹ ਸਹੀ ਹੈ। ਜੇ ਟੋਨੀ ਭਾਜੀ ਚੱਜ ਦੇ ਹੁੰਦੇ, ਉਹਦੇ ਨਾਲ ਬਹਿ ਕੇ ਦੋ ਤਿੰਨ ਗੱਲਾਂ ਸਾਂਝੀਆਂ ਕਰਦੇ, ਫਿਰ ਉਹ ਐਵੇਂ ਕਿਉਂ ਕਰਦੀ, ਕਿਉਂ ਅਨਮੋਲ ਦੇ ਮਗਰ ਲੱਗਦੀ?
ਅਨਮੋਲ, ਤੁਸੀਂ ਮੈਨੂੰ ਜੋ ਕਿਹਾ ਸੀ ਮੈਂ ਹੁਣ ਤੱਕ ਉਹੀ ਕੀਤਾ। ਹੁਣ ਤਾਂ ਨੀ ਤੁਸੀਂ ਮੈਨੂੰ ਆਪਦੇ ਤੋਂ ਅਲੱਗ ਕਰਦੇ।
ਤੈਨੂੰ ਲੱਗਦਾ ਵੀ ਮੈਂ ਆਪਦੇ ਤੋਂ ਵੱਖ ਕਰ ਦੂੰਗਾ?
ਅਨਮੋਲ, ਮੈਨੂੰ ਲੱਗਦਾ ਇਹ ਆ ਗਏ, ਹੁਣ ਆਪਾਂ ਕੀ ਕਰੀਏ?
ਉਹ ਕੋਈ ਨਾ, ਘਬਰਾਉਣੀ ਕਾਹਤੋਂ ਆ? ਮੈਂ ਹੈਗਾ ਨਾ।
ਅਨਮੋਲ, ਮੈਨੂੰ ਬਹੁਤ ਡਰ ਲੱਗ ਰਿਹਾ, ਪਲੀਜ਼ ਤੁਸੀਂ ਗੇਟ ਨਾ ਖੋਲਿਓ।
ਕੋਈ ਨਾ, ਗੇਟ ਤਾਂ ਖੋਲ੍ਹਣਾ ਹੀ ਪਊ। ਚੱਲ ਮੇਰੇ ਨਾਲ।
ਤੂੰ ਇੱਥੇ ਕੀ ਕਰਦੀ ਆ ਕੁੱਤੀਏ?
ਬਕਵਾਸ ਬੰਦ ਕਰ। ਵਿਸ਼ਾਲੀ ਤੇਰੀ ਨਹੀਂ ਰਹੀ, ਵਿਸ਼ਾਲੀ ਮੇਰੀ ਹੋ ਚੁੱਕੀ ਹੈ।
ਕੀ ਮਤਲਬ ਤੇਰਾ? ਇਹ ਮੇਰੇ ਘਰ ਵਾਲੀ ਐ। ਤੂੰ ਆਪਦੀ ਭਾਬੀ ਨਾਲ ਬਹੁਤ ਗਲਤ ਕੀਤਾ ਹੈ।
ਗਲਤ? ਉਹ ਗਲਤ ਮੈਂ ਨਹੀਂ ਕੀਤਾ, ਵਿਸ਼ਾਲੀ ਖੁਦ ਚੱਲ ਕੇ ਆਈ ਹੈ ਮੇਰੇ ਕੋਲ, ਪੁੱਛ ਲੈ ਚਾਹੇ।
ਤੂੰ ਸਾਲੀਏ ਚੰਗਾ ਨਹੀਂ ਕੀਤਾ, ਮੈਂ ਮਰ ਗਿਆ ਸੀ।
ਗੱਲ ਸੁਣ ਲਾ, ਖਬਰਦਾਰ ਜੇ ਵਿਸ਼ਾਲੀ ਤੇ ਹੱਥ ਚੱਕਿਆ। ਉਹ ਮੇਰੀ ਆ ਹੁਣ, ਤੇਰੀ ਨਹੀਂ ਰਹੀ।
ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੂੰ ਮੇਰਾ ਭਰਾ ਹੋ ਕੇ ਮੇਰੇ ਨਾਲ ਐ ਕਰੇਗਾ।
ਭਰਾ? ਉਹ ਤੂੰ ਸੌਤੇਲਾ ਹੈ, ਸੌਤੇਲਾ ਭਰਾ। ਤੇਰਾ ਪਿਓ ਸਾਡੇ ਨਾਲ ਸਿਰੀ ਰਲਿਆ ਹੁੰਦਾ ਸੀ ਤੇ ਤੇਰੀ ਮਾਂ, ਤੇਰੀ ਮਾਂ ਜਨਮ ਦੇ ਕੇ ਤੈਨੂੰ ਉਹਦੀ ਮੁੱਕ ਗਈ ਸੀ। ਓਏ ਉਹ ਤਾਂ ਮੇਰੀ ਮਾਂ ਚੰਗੀ ਸੀ, ਤੈਨੂੰ ਪਾਲ ਪਲੋਸ ਕੇ ਐਡਾ ਵੱਡਾ ਕਰਤਾ, ਪਰ ਤੂੰ, ਉਹ ਤੂੰ ਤਾਂ ਸਾਲਿਆ ਮੇਰੀ ਜ਼ਮੀਨ ਵੀ ਖੋਲੀ ਤੇ ਆਹ ਮੇਰਾ ਘਰ, ਮੇਰਾ ਘਰ ਵੀ ਤੂੰ ਆਪਦੇ ਨਾਮ ਲਵਾ ਲਿਆ।
ਮੈਂ ਤੇਰਾ ਵੱਡਾ ਭਰਾ ਹਾਂ, ਵੱਡਾ ਭਰਾ।
ਵੱਡਾ ਭਰਾ ਮੇਰਾ ਹੈ ਨਹੀਂ ਤੂੰ, ਤੂੰ ਸੌਤੇਲਾ ਹੈ। ਜੇ ਤੂੰ ਮੇਰਾ ਭਰਾ ਹੁੰਦਾ ਨਾ ਤਾਂ ਮੈਂ ਇੱਥੇ ਹੁੰਦਾ, ਮੈਂ ਚੰਡੀਗੜ੍ਹ ਨਾ ਰਹਿੰਦਾ।
ਨਾ ਜਦੋਂ ਉਹਦੇ ਮਾਂ ਆਈ ਸੀ ਤਾਂ ਉਹਦੇ ਗੱਲ ਕਰ ਲੈਂਦਾ, ਹੁਣ ਤੂੰ ਵਿਸ਼ਾਲੀ ਨੂੰ ਧੱਕੇ ਨਾਲ ਰੱਖੇਗਾ? ਇਹ ਤੂੰ ਚੰਗਾ ਨਹੀਂ ਕੀਤਾ ਅਨਮੋਲ।
ਕੋਈ ਨਹੀਂ, ਦੇਖ ਲਾਂਗੇ ਜਿਹੜਾ ਕੁਛ ਹੋਊ। ਵਗ ਜਾ ਇੱਥੋਂ।
ਕੋਈ ਨਾ, ਦੇਖ ਲੂੰ ਮੈਂ ਤੈਨੂੰ।
ਉਹ ਦੇਖ ਲਈ। ਵਿਸ਼ਾਲੀ, ਤੈਨੂੰ ਡਰਨ ਦੀ ਲੋੜ ਨਹੀਂ ਜਿੰਨਾ ਚਿਰ ਮੈਂ ਹੈਗਾ।
ਅਨਮੋਲ, ਮੈਨੂੰ ਹੁਣ ਇਹ ਡਰ ਆ ਵੀ ਕਿਤੇ ਟੋਨੀ ਆਪਦੇ ਆਪ ਨੂੰ ਕੁਛ ਨਾ ਕਰ ਲੇ।
ਉਹ ਕੁਛ ਨਹੀਂ ਕਰਦਾ, ਐਨੀ ਹਿੰਮਤ ਹੈ ਨਹੀਂ ਉਹਦੇ 'ਚ ਵੀ ਆਪਦੇ ਆਪ ਨੂੰ ਕੁਛ ਕਰ ਲੂ। ਤੂੰ ਟੈਨਸ਼ਨ ਨਾ ਲੈ, ਜਿਹੜਾ ਕੁਛ ਹੋਊ ਦੇਖੀ ਜਾਊ। ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ ਨਾ? ਹੈਲੋ, ਹਾਂ। ਉਹ ਯਾਰ ਜਦੋਂ ਤੈਨੂੰ ਕਹਿ ਤਾ ਵੀ ਤੇਰਾ ਕੰਮ ਹੋ ਜੂ, ਫਿਰ ਕਿਉਂ ਉਹ ਕਰੀ ਜਾਂਦਾ? ਦੇਖ ਯਾਰ, ਪੈਸੇ ਤਾਂ ਲੱਗਣਗੇ, ਮੈਂ ਵੀ ਕਿਸੇ ਮਜਬੂਰੀ 'ਚ ਫਸਿਆ ਹੋਇਆ। ਨਹੀਂ ਮੈਂ ਤੈਨੂੰ ਆਪ ਹੀ ਨਹੀਂ ਕਹਿੰਦਾ ਸੀ। ਨਾ ਨਾ, ਪੈਸਿਆਂ ਤੋਂ ਬਿਨਾਂ ਕੰਮ ਨਹੀਂ ਹੋਣਾ। ਦੇਖ ਯਾਰ, ਮੈਂ ਤੈਨੂੰ ਲਾਸਟ ਵਾਰ ਕਹਿਤਾ, ਪੈਸੇ ਦੇ ਦੇ ਤੇ ਆਪਦਾ ਕੰਮ ਕਰਾ ਲਾ। ਚੱਲ ਕੋਈ ਨਾ ਯਾਰ, ਦੇਖਦਾ ਵੀ ਮੈਂ ਕੀ ਕਰਨਾ। ਠੀਕ ਆ। ਹਾਂ, ਮੈਨੂੰ ਪਤਾ ਸੀ ਤੂੰ ਇੱਥੇ ਜ਼ਰੂਰ ਆਏਗਾ।
ਅਨਮੋਲ, ਤੂੰ ਵਿਸ਼ਾਲੀ ਨੂੰ ਛੱਡ ਦੇ, ਮੈਂ ਤੇਰੇ ਨਾਲ ਲੜਨਾ ਨਹੀਂ ਚਾਹੁੰਦਾ। ਉਹ ਮੇਰੇ ਘਰ ਵਾਲੀ ਹੈ, ਜੋ ਤੂੰ ਮੇਰੇ ਤੋਂ ਮੰਗੇਗਾ ਨਾ, ਮੈਂ ਤੈਨੂੰ ਦੇਣ ਨੂੰ ਤਿਆਰ ਹਾਂ।
ਕਿਉਂ ਆ ਗਿਆ ਨਾ ਆਪਦੀ ਔਕਾਤ ਤੇ? ਘਰ ਵਾਲੀ ਦਾ ਸੌਦਾ ਕਰਨ ਆਇਆ ਮੇਰੇ ਨਾਲ?
ਨਹੀਂ ਅਨਮੋਲ, ਤੂੰ ਗਲਤ ਸਮਝ ਰਿਹਾ ਹੈ। ਮੈਂ ਹੀ ਆਪਦੀ ਔਕਾਤ ਭੁੱਲ ਗਿਆ ਸੀ। ਮੈਨੂੰ ਕੁਝ ਨਹੀਂ ਚਾਹੀਦਾ, ਬਸ ਵਿਸ਼ਾਲੀ ਨੂੰ ਛੱਡ ਦੇ, ਉਹ ਮੇਰੇ ਘਰ ਦੀ ਇੱਜ਼ਤ ਹੈ।
ਬਸ ਕਰ ਓਏ, ਵਿਸ਼ਾਲੀ ਦਾ ਨਾਮ ਲੈਣ ਦੀ ਲੋੜ ਨਹੀਂ। ਜੇ ਆਪਦੀ ਜ਼ਬਾਨ ਤੇ ਵਿਸ਼ਾਲੀ ਦਾ ਨਾਮ ਲਿਆਂਦਾ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ।
ਬਾ ਅਨਮੋਲ, ਇੱਕੋ ਮਾਂ ਦਾ ਦੁੱਧ ਪੀ ਕੇ ਤੂੰ ਮੇਰੇ ਨਾਲ ਦਗੇਬਾਜ਼ੀ ਕਰਦਾ ਹੈ?
ਉਹ ਦਗੇਬਾਜ਼ੀ ਤਾਂ ਤੂੰ ਕੀਤੀ ਆ ਟੋਨੀ, ਮੈਂ ਤਾਂ ਹੁਣ ਇਸ ਮਸਲੇ ਦਾ ਹੱਲ ਕਰਨਾ ਹੈ, ਤੇ ਉਹ ਵੀ ਜਲਦੀ।
ਮੈਂ ਸਭ ਕੁਝ ਛੱਡ ਦੂੰ ਅਨਮੋਲ, ਪਰ ਆਪਦੀ ਵਾਈਫ ਨੂੰ ਨਹੀਂ ਛੱਡਦਾ। ਹੁਣ ਮੈਂ ਪੰਚਾਇਤ ਕੋਲ ਚੱਲਿਆ।
ਉਹ ਤੂੰ ਪੰਚਾਇਤ ਛੱਡ, ਕੋਰਟ ਕਚਹਿਰੀ ਜਿੱਥੇ ਮਰਜ਼ੀ ਵਗ ਜਾ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਸਿਰ ਤੇ ਕੱਫਣ ਬੰਨੀ ਫਿਰਦਾ, ਮੌਤ ਤੋਂ ਨਹੀਂ ਡਰਦਾ। ਇੱਕ ਗੱਲ ਯਾਦ ਰੱਖੀ, ਜਾ ਵਗ ਜਾ, ਦਫਾ ਹੋ ਜਾ ਇੱਥੋਂ।
ਜਾਂ ਨਹੀਂ ਜਾਂਦਾ ਮੈਂ, ਕੀ ਕਰ ਲੇਗਾ? ਮੇਰੇ ਘਰ ਦੀ ਇੱਜ਼ਤ ਤੇਰੇ ਹਵਾਲੇ ਕਰ ਜਾ ਤੇ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂ?
ਹਾਂ, ਕਿਹਦਾ ਨੰਬਰ ਆ? ਆ 9 ਨੰਬਰ ਆ, ਚੱਕਾਂ ਕਿ ਨਾ? ਚਲ ਦੇਖ ਲੈਨੇ ਆ, ਕਈ ਵਾਰ ਕਿਸੇ ਕੰਮ ਵਾਲੇ ਦਾ ਹੁੰਦਾ। ਹੈਲੋ, ਕੌਣ? ਹਾਂ ਦੀਪ, ਕੀ? ਅੱਛਾ, ਮੈਂ ਹੁਣੇ ਦੇਖਦੀ ਆ।
ਉਹ ਤੈਨੂੰ ਲੋਕਾਂ ਦਾ ਡਰ ਆ ਨਾ, ਕੋਈ ਨਹੀਂ, ਇਹ ਵੀ ਡਰ ਚੱਕ ਦਿੰਨੇ ਆ ਤੇਰਾ।
ਨਹੀਂ ਅਨਮੋਲ।
ਅਨਮੋਲ, ਰੁਕ ਜਾ, ਇਹ ਕੀ ਕਰ ਰਿਹਾ ਤੂੰ? ਮੈਂ ਕਹਿੰਦੀ ਰੁਕ ਜਾ, ਰੁਕ ਜਾ ਅਨਮੋਲ, ਇਹ ਕੀ ਕਰ ਰਿਹਾ ਤੂੰ? ਮੈਂ ਕਹਿੰਦੀ ਰੁਕ ਜਾ।
ਵਿਸ਼ਾਲੀ, ਹੱਜ ਵਿੱਚ ਨਾ।
ਅਨਮੋਲ, ਅਨਮੋਲ।
ਇਹਦੀ ਮੌਤ ਆਈ ਸੀ, ਇਹ ਮਰ ਗਿਆ। ਵਿਸ਼ਾਲੀ, ਹੁਣ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਹੁਣ ਆਪਣਾ ਇੱਥੇ ਬਾਹਲਾ ਟਾਈਮ ਖੜਨਾ ਸਹੀ ਨਹੀਂ ਹੈਗਾ। ਦੇਖ, ਰੋਣ ਦਾ ਕੋਈ ਫਾਇਦਾ ਨਹੀਂ। ਤੂੰ ਕਿਹਾ ਸੀ ਨਾ ਵੀ ਮੈਨੂੰ ਪਿਆਰ ਕਰਦੀ ਐ, ਦੇਖ ਆਪਣੇ ਪਿਆਰ ਚ ਆਉਂਦਾ ਸੀ, ਚੜਾਤਾ ਗੱਡੀ। ਤੇ ਜੇ ਕੋਈ ਹੋਰ ਵੀ ਆਪਣੇ ਪਿਆਰ ਚ ਆਊਗਾ ਤਾਂ ਉਹਦਾ ਵੀ ਇਹੀ ਹਸ਼ਰ ਹੋਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖ ਕੇ ਹਟੇ ਹੋ। ਤੁਹਾਨੂੰ ਦੱਸੋ ਕਿੱਦਾਂ ਦੀ ਲੱਗੀ ਵੀਡੀਓ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਰਿਸ਼ਤੇਦਾਰਾਂ 'ਚ ਤੇ ਆਪਣੇ ਯਾਰਾਂ ਮਿੱਤਰਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਪਰਿਵਾਰਕ ਕਨਸੈਪਟ ਹੁੰਦਾ ਆਪਣਾ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੀ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਸੁੱਖੀ ਸਵੈਚ, ਬੱਬੀ, ਸਿੰਪਲ ਜੱਟੀ, Prabhjot Dhillon, Sharma family vlog, Dilpreet Kaur, Sardarni Kaur, Babbi, Ladi Talwandi, Chaina Singh, Poonam, Kamal Sran, Anjali Kapoor, Riya Kaur, Paramjit Kaur, Rajinder Kaur, Jaspreet Kaur, Alia Khan, Arvinder, Harleen Kaur, Sylvia Walia, Adarsh Walia, Jashan Kaur, Chaina Singh, Soma Rani, Kuldeep Kaur, GS Singh, Gurjinder Singh, Amrit Deol, Deep Deep, Raj Brar, Preet Ramgarhia, Sabi, Anupriya, Sukhmeet, cute K, Swaranjit Kaur, Jaspreet Kaur, Reena Arora, Alia Khan, Daljit Kaur, Ravinder, Prabhjot Dhillon, Neha Rani, Harpreet Kaur, Harpreet Singh, Hansani Wala Preet Sandhu, Nav UK, Ladi Talwandi, Simranjeet Kaur, Jordan Sandhu, PB 10 Deep, Mehak Chaudhary, Dhaliwal Jatt record, Gurmaj power, Lavroop Sandhu, Sonu Singh, Ishan Patala, Anjali Kapoor, Paramjit Kaur, Harleen Kaur, Lakhwinder Kaur Grewal, Reena Arora, Sukhpinder Dhillon, Rajwant Bhullar, Avtar Kaur, Rajinder Kaur, Kuldeep Singh, Adarsh Walia, Harsimran Kaur, Rajwant Bhullar, Jesus, Gurshan Dhillon. ਹਾਂਜੀ, ਤੇ ਆਪਣੀ ਇਸ ਵੀਡੀਓ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ। ਅਗਲੀ ਵੀਡੀਓ 'ਚ ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ। ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਡੇ ਖਾਤਰ ਹੀ ਅਸੀਂ ਵੀਡੀਓ ਬਾਈ ਬਣਾਈ ਦੀਆਂ ਤੇ ਸਾਡੀ ਬਹੁਤ ਮਿਹਨਤ ਲੱਗਦੀ ਹੈ, ਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹਦੀ ਵੀ ਐਕਟਿੰਗ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ 'ਚ ਉਹਦਾ ਨਾਮ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੇਂ ਕਨਸੈਪਟ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।